ਸਾਨੂੰ ਮਸੀਹ ਕਲੀਸਿਆ ਦੇ ਨਾਲ ਖੜੇ ਹੋਣਾ ਚਾਹੀਦਾ, ਬਲਕਿ ਇਹ ਉਸ ਚੀਜ਼ ਦੇ ਅਗੇਂਸਟ ਆ, ਉਸ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ। ਤਾਂ ਜੌਨ ਕੋਟਲੀ, ਅੱਜ ਧਿਆਨ ਨਾਲ ਸੁਣ ਮੇਰੀ ਗੱਲ ਕਿ ਇਹ ਆਵਾਜ਼ ਤੇਰੇ ਕੋਲੋਂ ਦਬਾਈ ਨਹੀਂ ਜਾਣੀ। ਜੌਨ ਕੋਟਲੀ ਔਰ ਜੌਨ ਕੋਟਲੀ ਵਰਗੇ ਹੋਰ ਬੜੇ ਸਾਰੇ ਲੀਡਰ ਆ ਜਿਹੜੇ ਕਿ ਉਸ ਗੱਲ ਨੂੰ ਸਪੋਰਟ ਨਹੀਂ ਕਰ ਰਹੇ ਕਿ ਹਾਂ ਇਹ ਸਹੀ ਆ, ਕਿ ਇਹ ਆਵਾਜ਼ ਕਿਸੇ ਇਨਸਾਨ ਦੀ ਚੁੱਕੀ ਹੋਈ ਆਵਾਜ਼ ਨਹੀਂ, ਇਹ ਆਵਾਜ਼ ਪਰਮੇਸ਼ਵਰ ਦੀ ਆਵਾਜ਼ ਆ। ਕਿ ਦਿਮਾਗ ਚੋਂ ਕੱਢ ਦੇ ਕਿ ਸ਼ਾਇਦ ਤੇਰੇ ਜ਼ੋਰ ਨਾਲ, ਜ਼ੋਰ ਲਾਉਣ ਨਾਲ ਇਹ ਜਿਹੜੀ ਆਵਾਜ਼ ਆ ਇਹ ਦਬਾਈ ਜਾਊਗੀ, ਇਹ ਮਸਲਾ ਬੰਦ ਹੋ ਜਾਊਗਾ। ਇਹ ਨਹੀਂ ਬੰਦ ਹੋਣਾ। ਜਿੰਨੀ ਦੇਰ ਤੱਕ ਖੁਦਾ ਦੀ ਕਲੀਸਿਆ ਦਾ ਹਰ ਥਾਂ ਤੋਂ ਘਾਣ ਹੋਣਾ ਬੰਦ ਨਹੀਂ ਹੋਊਗਾ ਨਾ, ਉਨੀ ਦੇਰ ਤੱਕ ਇਹ ਪਰਮੇਸ਼ਵਰ ਦੀ ਆਵਾਜ਼ ਏਦਾਂ ਹੀ ਉਠਾਈ ਜਾਣੀ ਹੈ। ਇਸੇ ਕਰਕੇ ਤੂੰ ਦੁਨਿਆਵੀ ਤੌਰ ਤੇ ਨਾ ਬਹੁਤ ਇੱਧਰ ਉੱਧਰ ਅਵਲੀਆਂ ਚਵਲੀਆਂ ਮਾਰ ਰਿਹਾ। ਤੈਨੂੰ ਪਤਾ ਇੱਕ ਵੀਡੀਓ ਦੇ ਵਿੱਚ ਤੂੰ ਗਾਲਾਂ ਕੱਢ ਰਿਹਾ ਮੁੰਡੇ ਨੂੰ। ਇੰਨੀ ਰਫ ਕਿੱਦਾਂ ਹੋ ਸਕਦੀ ਬਈ? ਤੂੰ ਕਿੱਦਾਂ ਇੰਨੀ ਬਦਤਮੀਜ਼ੀ ਨਾਲ ਕਿਸੇ ਨਾਲ ਬੋਲ ਸਕਦਾ? ਇਸ ਗੱਲ ਨੂੰ ਮੈਂ ਅੰਡਰਸਟੈਂਡ ਕਰ ਸਕਦਾ ਕਿ ਤੇਰੀ ਆਤਮਿਕ ਸਮਝ ਮੁੱਕ ਚੁੱਕੀ ਹੈ, ਜਿਹਦੀ ਵਜ੍ਹਾ ਕਰਕੇ ਤੂੰ ਇਹ ਹਰਕਤਾਂ ਕਰ ਰਿਹਾ, ਬਟ ਘੱਟੋ ਘੱਟ ਦੁਨਿਆਵੀ ਤੌਰ ਤੇ ਆਪਦੀ ਉਮਰ ਦਾ ਲਿਹਾਜ਼ ਤਾਂ ਕਰ ਨਾ। ਵੀ ਸਮਾਂ ਰਹਿੰਦਿਆਂ ਖੁਦਾ ਦੇ ਮੂਹਰੇ ਬੈਠ, ਉਹਦੇ ਕੋਲ ਮਾਫੀ ਮੰਗ ਤਾਂ ਕਿ ਉਹ ਤੇਰੇ ਦਿਮਾਗ ਨੂੰ, ਤੇਰੀ ਬੁੱਧ ਨੂੰ ਖੋਲ ਸਕੇ। ਹਾਂਜੀ, ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਐਲਬਰਟ ਔਰ ਮੈਂ R M S ministry U S A ਤੋਂ। ਸੋ ਅੱਜ ਦੀ ਇਹ ਵੀਡੀਓ ਸਪੈਸ਼ਲੀ ਜੌਨ ਕੋਟਲੀ ਵਾਸਤੇ ਆ, ਕਿਉਂਕਿ ਕਾਫੀ ਦਿਨਾਂ ਤੋਂ ਆਪਾਂ ਸੁਣ ਰਹੇ ਹਾਂ, ਤਕਰੀਬਨ ਸਾਰੇ ਮਸੀਹੀ ਭਾਈਚਾਰੇ ਨੂੰ ਪਤਾ ਹੀ ਆ ਕਿ ਇੱਕ ਵਿਵਾਦ ਚੱਲ ਰਿਹਾ ਔਰ ਇੱਕ ਆਵਾਜ਼ ਉੱਠ ਰਹੀ ਆ ਆਰਐਮਐਸ ਮਿਨਿਸਟਰੀ ਤੋਂ ਉਸ ਚੀਜ਼ ਦੇ ਅਗੇਂਸਟ ਕਿ ਖੁਦਾ ਦੀ ਕਲੀਸਿਆ ਬਹੁਤ ਜਗ੍ਹਾ ਤੇ ਘਾਣ ਹੋ ਰਹੀ ਆ। ਤੇ ਜੌਨ ਕੋਟਲੀ ਔਰ ਜੌਨ ਕੋਟਲੀ ਵਰਗੇ ਹੋਰ ਬੜੇ ਸਾਰੇ ਲੀਡਰ ਆ ਜਿਹੜੇ ਕਿ ਉਸ ਗੱਲ ਨੂੰ ਸਪੋਰਟ ਨਹੀਂ ਕਰ ਰਹੇ ਕਿ ਹਾਂ ਇਹ ਸਹੀ ਆ, ਸਾਨੂੰ ਮਸੀਹ ਕਲੀਸਿਆ ਦੇ ਨਾਲ ਖੜੇ ਹੋਣਾ ਚਾਹੀਦਾ, ਬਲਕਿ ਇਹ ਉਸ ਚੀਜ਼ ਦੇ ਅਗੇਂਸਟ ਆ, ਉਸ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ। ਤਾਂ ਜੌਨ ਕੋਟਲੀ, ਅੱਜ ਧਿਆਨ ਨਾਲ ਸੁਣ ਮੇਰੀ ਗੱਲ ਕਿ ਇਹ ਆਵਾਜ਼ ਤੇਰੇ ਕੋਲੋਂ ਦਬਾਈ ਨਹੀਂ ਜਾਣੀ, ਕਿਉਂਕਿ ਇਹ ਆਵਾਜ਼ ਕਿਸੇ ਇਨਸਾਨ ਦੀ ਚੁੱਕੀ ਹੋਈ ਆਵਾਜ਼ ਨਹੀਂ, ਇਹ ਆਵਾਜ਼ ਪਰਮੇਸ਼ਵਰ ਦੀ ਆਵਾਜ਼ ਆ।
ਸੋ ਇਸ ਕਰਕੇ ਤੂੰ ਇਹ ਭੁਲੇਖੇ ਦਿਮਾਗ ਚੋਂ ਕੱਢ ਦੇ ਕਿ ਸ਼ਾਇਦ ਤੇਰੇ ਜ਼ੋਰ ਨਾਲ, ਜ਼ੋਰ ਲਾਉਣ ਨਾਲ ਇਹ ਜਿਹੜੀ ਆਵਾਜ਼ ਆ ਇਹ ਦਬਾਈ ਜਾਊਗੀ, ਇਹ ਮਸਲਾ ਬੰਦ ਹੋ ਜਾਊਗਾ। ਇਹ ਨਹੀਂ ਬੰਦ ਹੋਣਾ। ਜਿੰਨੀ ਦੇਰ ਤੱਕ ਖੁਦਾ ਦੀ ਕਲੀਸਿਆ ਦਾ ਹਰ ਥਾਂ ਤੋਂ ਘਾਣ ਹੋਣਾ ਬੰਦ ਨਹੀਂ ਹੋਊਗਾ ਨਾ, ਉਨੀ ਦੇਰ ਤੱਕ ਇਹ ਪਰਮੇਸ਼ਵਰ ਦੀ ਆਵਾਜ਼ ਐਦਾਂ ਹੀ ਉਠਾਈ ਜਾਣੀ ਆ। ਤੈਨੂੰ ਪਤਾ ਤੇਰੀ ਵੀ ਆਤਮਿਕ ਸਮਝ ਜਿਹੜੀ ਆ ਉਹ ਬੰਦ ਹੋਈ ਪਈ ਆ। ਖੁਦਾ ਨੇ ਤੇਰਾ ਦਿਮਾਗ ਸ਼ਟ ਡਾਊਨ ਕਰਤਾ। ਇਸੇ ਹੀ ਕਰਕੇ ਤੂੰ ਦੁਨਿਆਵੀ ਤੌਰ ਤੇ ਨਾ ਬਹੁਤ ਇੱਧਰ ਉੱਧਰ ਅਵਲੀਆਂ ਚਵਲੀਆਂ ਮਾਰ ਰਿਹਾ। ਤੈਨੂੰ ਪਤਾ ਇੱਕ ਵੀਡੀਓ ਦੇ ਵਿੱਚ ਤੂੰ ਗਾਲਾਂ ਕੱਢ ਰਿਹਾ ਮੁੰਡੇ ਨੂੰ। ਐਜ਼ ਬੀਇੰਗ ਅ ਲੀਡਰ ਤੇਰੀ ਲੈਂਗੁਏਜ ਇੰਨੀ ਰਫ ਕਿੱਦਾਂ ਹੋ ਸਕਦੀ ਬਈ? ਤੂੰ ਕਿੱਦਾਂ ਇੰਨੀ ਬਦਤਮੀਜ਼ੀ ਨਾਲ ਕਿਸੇ ਨਾਲ ਬੋਲ ਸਕਦਾ? ਇਸ ਗੱਲ ਨੂੰ ਮੈਂ ਅੰਡਰਸਟੈਂਡ ਕਰ ਸਕਦਾ ਕਿ ਤੇਰੀ ਆਤਮਿਕ ਸਮਝ ਮੁੱਕ ਚੁੱਕੀ ਹੈ, ਜਿਹਦੀ ਵਜ੍ਹਾ ਕਰਕੇ ਤੂੰ ਇਹ ਹਰਕਤਾਂ ਕਰ ਰਿਹਾ, ਬਟ ਘੱਟੋ ਘੱਟ ਦੁਨਿਆਵੀ ਤੌਰ ਤੇ ਆਪਦੀ ਉਮਰ ਦਾ ਲਿਹਾਜ਼ ਤਾਂ ਕਰ ਨਾ। ਤੈਨੂੰ ਆਪਦੀ ਉਮਰ ਦੇ ਹਿਸਾਬ ਨਾਲ ਹੀ ਹੁਣ ਤੱਕ ਬੋਲਣਾ ਆ ਜਾਣਾ ਚਾਹੀਦਾ ਸੀ ਮੈਂ ਕਿੱਦਾਂ ਬੋਲਣਾ। ਹਾਲੇ ਵੀ ਸਮਾਂ ਰਹਿੰਦਿਆਂ ਖੁਦਾ ਦੇ ਮੂਹਰੇ ਬੈਠ, ਉਹਦੇ ਕੋਲ ਮਾਫੀ ਮੰਗ ਤਾਂ ਕਿ ਉਹ ਤੇਰੇ ਦਿਮਾਗ ਨੂੰ, ਤੇਰੀ ਬੁੱਧ ਨੂੰ ਖੋਲ ਸਕੇ। ਔਰ ਤੂੰ ਜਿਹੜੀ ਗੱਲ ਮੈਂਸ਼ਨ ਕੀਤੀ ਨਾ ਕਿ ਤੁਹਾਨੂੰ ਉਸ ਮਿਨਿਸਟਰੀ ਚੋਂ ਹਨਾ ਕਿਕ ਆਊਟ ਕੀਤਾ ਗਿਆ, ਤਾਂ ਬੇਟੇ ਅੱਜ ਸਪੈਸ਼ਲੀ ਇਹ ਮੇਰਾ ਮੈਸੇਜ ਆ ਤੈਨੂੰ, ਤੂੰ ਧਿਆਨ ਨਾਲ ਸੁਣੀ ਕਿ ਉਸ ਮਿਨਿਸਟਰੀ ਦੇ ਵਿੱਚੋਂ ਅਸੀਂ ਆਪਦੀ ਮਰਜ਼ੀ ਨਾਲ ਕੁਇਟ ਕਰਕੇ ਆਏ ਆ। ਕਿਸੇ 'ਚ ਏਡੀ ਹਿੰਮਤ ਨਹੀਂ ਸੀ ਕਿ ਕੋਈ ਸਾਨੂੰ ਕਿੱਕ ਕਰ ਸਕਦਾ ਉੱਥੋਂ। ਸਮਝ ਲੱਗੀ? ਤੇ ਜੇ ਤੂੰ ਮੇਕ ਸ਼ੋਰ ਕਰਨਾ ਨਾ ਤੇ ਇੱਕ ਵਾਰੀ ਉੱਥੇ ਵਿਜ਼ਿਟ ਕਰਕੇ ਆ, ਉੱਥੋਂ ਦੀ ਮੇਨ ਸ਼ਖਸੀਅਤ ਨਾਲ ਟਾਈਮ ਫਿਕਸ ਕਰ, ਉਹਨਾਂ ਨੂੰ ਪੁੱਛ ਕੇ ਆ ਕਿ ਅਸੀਂ ਆਪ ਛੱਡ ਕੇ ਆਏ ਕਿ ਉਹਨਾਂ ਨੇ ਕਿੱਕ ਕੀਤਾ ਸੀ। ਨਾਲੇ ਜਦੋਂ ਤੂੰ ਉੱਥੇ ਜਾਣ ਦੀ ਹਿੰਮਤ ਕਰੂੰਗਾ ਨਾ, ਨਾਲੇ ਦੇਖੀ ਤੇਰੀ ਸੇਵਾ ਕਿੱਦਾਂ ਕਰਦੇ ਹੋ। ਤੂੰ ਨਾਲੇ ਉਸ ਵੀਡੀਓ ਦੇ ਵਿੱਚ ਉਹ ਮੁੰਡੇ ਨੂੰ ਕੀ ਕਹਿ ਰਿਹਾ ਕਿ ਤੇਰੀ ਸ਼ਕਲ ਮੈਨੂੰ ਬਦਰੂਹ ਵਰਗੀ ਲੱਗਦੀ ਆ, ਤੂੰ ਲੀਰਾਂ ਵਰਗਾ, ਤੂੰ ਟਾਕੀਆਂ ਵਰਗਾ, ਤੂੰ ਬੇਵਕੂਫ ਆ, ਤੈਨੂੰ ਅਕਲ ਹੈ ਨਹੀਂ ਕਿੱਦਾਂ ਕਿਸੇ ਨੂੰ ਬੋਲਣਾ। ਔਰ ਤੂੰ ਲਾਈਵ ਵੀਡੀਓਜ਼ ਦੇ ਵਿੱਚ ਹੋ ਹੋ ਬੋਲਣ ਡਿਆ।
ਔਰ ਇੱਕ ਵੀਡੀਓ 'ਚ ਤੂੰ ਕਹਿ ਰਿਹਾ ਕਿ ਤੁਹਾਡਾ ਤੁਸੀਂ ਮਿਲੋ, ਤੁਹਾਡਾ ਪਿਸ਼ਾਬ ਕੱਢ ਦਾਂਗੇ, ਤੁਹਾਨੂੰ ਭੱਜਦਿਆਂ ਨੂੰ ਵਾਹਣ ਨਹੀਂ ਮਿਲਣਾ, ਰਾਹ ਨਹੀਂ ਮਿਲਣਾ। ਤੂੰ ਕੋਈ ਗੁੰਡਾ ਓਏ? ਗੁੰਡਾ ਤੂੰ? ਤੂੰ ਗੈਂਗਸਟਰ ਆ? ਆ ਵੀ ਭੁਲੇਖਾ ਜੇ ਕੱਢਣਾ ਨਾ ਤੇ ਤੂੰ ਕੱਢ ਸਕਦਾ, ਤੇਰੇ ਕੋਲ ਨੰਬਰ ਸਾਡੇ ਸਾਰੇ ਹੈਗੇ ਆ। ਕਾਲ ਕਰ ਤੇ ਆਪਣਾ ਟਾਈਮ ਫਿਕਸ ਕਰ ਜੇ ਐਸੀ ਗੱਲ ਆ ਤੇ। ਉਹ ਤੂੰ ਹੋਰ ਦੋ ਕਾਂ ਜੇ ਭਾਏ ਆ ਇੱਕ ਵੀਡੀਓ ਦੇ ਵਿੱਚ, ਉਹਨਾਂ ਨੂੰ ਇੱਕੋ ਹੀ ਰੱਟਾ ਮਰਵਾਇਆ ਤੁਸੀਂ, ਬਸ ਤੁਸੀਂ ਲੀਰਾਂ ਕਹੀ ਜਾਣਾ, ਟਾਕਿਆਂ ਕਹੀ ਜਾਣਾ। ਉਹ ਇੱਕ ਓਦਾਂ ਨਾਲ ਬੈਠਾ ਜਿੱਦਾਂ ਸਟੈਚੂ ਭਾਇਆ ਹੁੰਦਾ, ਉਹ ਇੱਕ ਕਾਂ ਜਿਹਾ ਬੋਲਣ ਡਿਆ, ਉਹਦੇ ਗਲੇ 'ਚੋਂ ਆਵਾਜ਼ ਆਉਣ ਨਹੀਂ ਡਈ, ਪੱਚੀ ਪੱਚੀ ਕਿਲੋ ਦੇ ਉਹ ਬੈਠੇ ਆ ਵੀਡੀਓ ਦੇ ਵਿੱਚ, ਸਾਡੇ ਨਾਲ ਗੱਲਾਂ ਤੁਸੀਂ ਕਰਦੇ ਆ। ਆਪਣੀਆਂ ਹਰਕਤਾਂ ਨੂੰ ਸੁਧਾਰ ਲਓ ਤਾਂ ਕਿ ਖੁਦਾ ਨੇ ਜਿਹੜੇ ਅਹੁਦੇ ਤੁਹਾਨੂੰ ਦਿੱਤੇ ਆ ਨਾ, ਉਹ ਬਰਕਰਾਰ ਰਹਿਣ। ਨਹੀਂ ਤਾਂ ਖੁਦਾ ਨੇ ਤੈਨੂੰ ਐਸਾ ਫਟਕਾਰਨਾ ਨਾ ਜੌਨ ਕੋਟਲੀ ਕਿ ਤੂੰ ਪੁਸ਼ਤਾਂ ਤੱਕ ਤੇਰਾ ਨਾਂ ਕਿਸੇ ਨੂੰ ਲੱਭਣਾ ਨਹੀਂਗਾ ਕਿੱਥੇ ਆ ਤੂੰ। ਉਹ ਖੁਦਾ ਨੇ ਤਾਂ ਐਡੇ ਐਡੇ ਰਾਜਿਆਂ ਦੀਆਂ ਢੂਈਆਂ ਲਵਾਤੀਆਂ, ਪਿੱਠਾਂ ਲਵਾਤੀਆਂ, ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਪਤਾ ਲੱਗਾ ਤੇ ਤੂੰ ਕੀ ਚੀਜ਼ ਆ ਓਏ? ਔਰ ਇੱਕ ਗੱਲ ਤੂੰ ਹੋਰ ਮੈਂਸ਼ਨ ਕੀਤੀ ਨਾ, ਤੂੰ ਆਕਾ ਦਾ ਨਾਮ ਮੈਂਸ਼ਨ ਕੀਤਾ ਥੋੜਾ ਜਿਹਾ ਇੱਕ ਵੀਡੀਓ 'ਚ, ਤਾਂ ਬੇਟੇ ਆਕਾ ਵਰਗਾ ਨਹੀਂ ਬਣ ਹੋਣਾ ਤੁਹਾਡੇ ਕੋਲੋਂ, ਕਿਸੇ ਕੋਲੋਂ ਵੀ, ਕਿਉਂਕਿ ਆਕਾ ਇਹ ਮਿਨਿਸਟਰੀ ਸ਼ੁਰੂ ਕਰਨ ਤੋਂ ਪਹਿਲਾਂ ਤੋਂ ਹੀ ਨਾ ਖੁਦਾ ਦੇ ਕੰਮਾਂ ਲਈ ਖੜਾ ਬਹੁਤ ਮਜ਼ਬੂਤੀ ਦੇ ਨਾਲ, ਔਰ ਬਹੁਤ ਸਾਰੀਆਂ ਮਿਨਿਸਟਰੀਆਂ ਨੂੰ, ਬਹੁਤ ਸਾਰੇ ਪਾਸਟਰਸ ਨੂੰ ਔਰ ਖੁਦਾ ਦੀ ਬਹੁਤ ਸਾਰੀ ਕਲੀਸਿਆਈ ਮੈਂਬਰਾਂ ਨੂੰ ਉਹਨੇ ਅੱਜ ਤੱਕ ਦਿੱਤਾ ਹੀ ਆ, ਲਿਆ ਕਿਸੇ ਤੋਂ ਕੁਛ ਨਹੀਂਗਾ। ਕਿਉਂਕਿ ਖੁਦਾ ਨੇ ਇਹ ਮਿਨਿਸਟਰੀ ਸ਼ੁਰੂ ਕਰਨ ਤੋਂ ਪਹਿਲਾਂ ਉਸ ਸ਼ਖਸੀਅਤ ਨੂੰ ਕਰੋੜਪਤੀ ਬਣਾ ਦਿੱਤਾ ਸੀ। ਉਹ ਪਹਿਲਾਂ ਤੋਂ ਹੀ ਫਾਈਨੈਂਸ਼ੀਅਲ ਬਲੈਸਡ ਆ। ਸਮਝ ਆਈ? ਤੇ ਆਕਾ ਦੀ ਰੀਸ ਨਹੀਂ ਉਹ ਤੁਹਾਡੇ ਕੋਲ ਕਰ ਹੋਣੀ। ਆ ਕਈਆਂ ਕੋ ਮੈਂ ਸੁਣਿਆ ਪੋਲੀਟੀਸ਼ੀਅਨ ਆ ਜੀ ਉਹ, this and that. ਤਾਂ ਕਾਕਾ ਉਹ ਖੁਦਾ ਨੇ ਉਹਨੂੰ ਠਹਿਰਾਇਆ ਸੀ ਉਹ ਸਾਰੇ ਅਹੁਦਿਆਂ ਤੇ। ਖੁਦਾ ਉਹਨਾਂ ਦੀ ਤਿਆਰੀ ਕਰਵਾ ਰਿਹਾ ਸੀ, ਇੱਕ ਵੱਡੀ ਮਿਨਿਸਟਰੀ ਦਾ ਰੂਪ ਦੇਣਾ ਸੀ ਉਹਨਾਂ ਨੂੰ।
ਖੁਦਾ ਬਹੁਤ ਦੇਰ ਤੋਂ ਉਸ ਸ਼ਖਸ ਦੀ ਤਿਆਰੀ ਕਰਵਾ ਰਿਹਾ ਸੀ ਇਸ ਮਿਨਿਸਟਰੀ ਵਾਸਤੇ। ਤਾਂ ਇਹ ਆਪਦੇ ਦਿਮਾਗ 'ਚੋਂ ਨਾ ਭੁਲੇਖੇ ਕੱਢ ਦੋ, ਪੋਲੀਟੀਸ਼ੀਅਨ ਆ, ਆ ਵਾ, ਉਹ ਆ। ਆਕਾ ਦੀ ਜਿਹੜੀ ਰੀਸ ਆ ਨਾ, ਉਹ ਨਹੀਂ ਤੁਹਾਡੇ ਕੋਲ ਕਰ ਹੋਣੀ, ਕਿਉਂਕਿ ਅਸੀਂ ਆਕਾ ਨੂੰ ਮਿਨਿਸਟਰੀ ਸਟਾਰਟ ਕਰਨ ਤੋਂ ਪਹਿਲਾਂ ਦੇ ਜਾਣਦੇ ਆ। ਇੱਕ ਤੇਰਾ ਹੋਰ ਆ ਚੇਲਾ ਚਪਾਟਾ ਨਾ, ਉਹ ਜੀਸਸ is God ਤਿਰਾਸੀ ਸੋਲਾਂ ਆਈਡੀ ਵਾਲਾ। ਤਾਂ ਬੇਟੇ ਅੱਜ ਤੈਨੂੰ ਵੀ ਸਪੈਸ਼ਲ ਮੈਸੇਜ ਆ, ਤੂੰ ਆਈਡੀਆਂ ਤੇ ਜਾ ਕੇ ਬਕਵਾਸ ਕਰ ਰਿਹਾ, ਕਦੀ ਟਪੂਸੀ ਮਾਰ ਕੇ ਉਸ ਆਈਡੀ ਤੇ ਚੱਲ ਜਾਣਾ, ਕਦੀ ਉੱਤੇ ਚੱਲ ਜਾਣਾ, ਕਦੀ ਉਸ ਵੀਡੀਓ ਤੇ ਚੱਲ ਜਾਣਾ। ਤੇ ਬੇਟੇ ਜੇ ਐਡਾ ਤੂੰ ਗੁਰਦਾ ਰੱਖਦਾ ਨਾ, ਐਡਾ ਦਮ ਰੱਖਦਾ, ਤੇ ਲਾਈਵ ਹੋ ਕੇ ਵੀਡੀਓ ਪਾ ਤੇ ਆਪਦੀ ਸ਼ਕਲ ਦਿਖਾ ਤੂੰ ਕੌਣ ਆ। ਤੇ ਫਿਰ ਤੈਨੂੰ ਵੀ ਲੂਣ ਦਿੰਨੇ ਆ। ਤੂੰ ਨਾਂ ਲੈ ਲੈ ਉੱਥੇ ਕਮੈਂਟ ਪਾਉਂਦਾ ਨਾ, ਤੇ ਜੇ ਏਡੀ ਹਿੰਮਤ ਆ ਨਾ ਤੇ ਫਿਰ ਲਾਈਵ ਹੋ, ਲਾਈਵ ਹੋ ਕੇ ਆਪਦੀ ਸ਼ਕਲ ਦਿਖਾ ਕਿ ਹਾਂ ਜੀ ਮੈਂ ਆ ਜੀਸਸ is God ਤਿਰਾਸੀ ਸੋਲਾਂ ਵਾਲਾ ਬੰਦਾ। ਉੱਥੇ ਬੈਠਾ ਚੁਸਤ ਚਲਾਕੀਆਂ ਪਿੱਛੇ ਲੁੱਕ ਕੇ ਕਰੀ ਜਾਂਦਾ ਵਾ, ਸਾਹਮਣੇ ਆ, ਸ਼ਕਲ ਦਿਖਾ ਆਪਦੀ ਕੌਣ ਆ ਤੂੰ। ਔਰ ਜੌਨ ਕੋਟਲੀ, ਇਹ ਤੈਨੂੰ ਲਾਸਟ ਵਾਰਨਿੰਗ ਆ, ਇਹ ਤੋਂ ਬਾਅਦ ਜੇ ਤੂੰ ਕੋਈ ਹਰਕਤ ਕੀਤੀ ਨਾ ਤੇ ਅਸੀਂ ਤਾਂ ਬਾਅਦ ਦੇ ਵਿੱਚੋਂ ਕੋਈ ਸਟੈਪ ਲੈਣਾ, ਤੇ ਪਰਮੇਸ਼ਵਰ ਨੇ ਤੈਨੂੰ ਐਸੀ ਫਟਕਾਰ ਲਾਉਣੀ ਆ ਨਾ, ਤੇਰਾ ਨਾਮ ਨਹੀਂ ਲੱਭਣਾ ਇਸ ਦੁਨੀਆ ਤੋਂ ਕਿੱਥੇ ਆ ਤੂੰ। ਇਸ ਕਰਕੇ ਖੁਦਾ ਦੇ ਮੂਹਰੇ ਜਾ, ਆਪਦੇ ਘੁਟਨਿਆਂ ਨੂੰ ਟੇਕ ਔਰ ਉਹ ਤੋਂ ਮਾਫੀ ਮੰਗ ਕਿ ਤੂੰ ਉਹਦੀ ਆਵਾਜ਼ ਦੇ ਵਰਖਲਾਫ ਹੋ ਗਿਆ। ਸਮਝ ਆਈ? ਆਪਦੇ ਆਪ ਨੂੰ ਸੈੱਟ ਕਰ ਲਾ, ਇਹ ਲਾਸਟ ਟਾਈਮ ਆ ਤੇਰੇ ਕੋਲ।